ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਣਾ ਮੋੜ ਫਿਲਮ ਤੁਸੀਂ ਦੇਖੀ ਹੋਣੀ ਹੈ। ਇੱਕ ਤਾਂ ਗੁੱਗੂ ਗਿੱਲ ਨੇ ਬਣਾਈ ਹੈ ਤੇ ਇੱਕ ਦੇਵ ਖਰੋੜ ਤੇ ਐਮੀ ਵਿਰਕ ਨੇ ਬਣਾਈ ਹੈ। ਤੇ ਪਰ ਉਹਦੇ ਵਿੱਚ ਡੋਗਰ ਹੋਰ ਸੀ, ਜਿਉਣਾ ਮੋੜ ਹੋਰ ਸੀ ਤੇ ਕਿਸ਼ਨਾ ਹੋਰ ਸੀ। ਮੈਂ ਜਿਹੜੀ ਗੱਲ ਕਰਨੀ ਹੈ, ਪਹਿਲਾਂ ਮੇਰਾ ਇਰਾਦਾ ਬਣਿਆ, ਘਰ ਵਾਲੀ ਨੇ ਕੌਫੀ ਬਣਾਈ ਬਹੁਤ ਵਧੀਆ, ਤੇ ਵੀ ਪੀ ਕੇ ਆਰਾਮ ਕਰੀਏ, ਤੇ ਏਸੀ ਦੀ ਸਰਵਿਸ ਕਰਾਈ ਸੀ। ਮੈਂ ਕਿਹਾ ਪੈਂਦੇ ਹਾਂ ਚਾਰ ਘੰਟੇ। ਫਿਰ ਮੈਂ ਕਿਹਾ ਨਹੀਂ ਯਾਰ, ਇੱਕ ਦਿਨ ਸੋਬਨ ਹੋਏਗੋ ਲਾਂਬੇ ਗੋਡ ਪਸਾਰ, ਉਹ ਸ਼ਬਦ ਵੀ ਚੇਤੇ ਆ ਜਾਂਦੇ ਆ ਵੀ ਸੌਣਾ ਤਾਂ ਹੈਗਾ ਹੀ ਹੈ, ਚਾਰ ਗੱਲਾਂ ਕਿਉਂ ਨਾ ਕਰ ਲਈਏ, ਤੇ ਨਾਲੇ ਥੋੜਾ ਜਿਹਾ ਗੁਆਂਢੀਆਂ ਨੂੰ ਵੀ ਸੇਕ ਲੱਗ ਜੂ, ਥੋੜਾ ਜਿਹਾ ਸੇਕ ਲੈਣਗੇ। ਹੁਣ ਜਿਹੜੀ ਜਿਉਣਾ ਮੋੜ ਫਿਲਮ ਹੈ, ਮੈਂ ਕਿਉਂ ਸ਼ੁਰੂਆਤ ਕਰਨ ਲੱਗਾ, ਜਿਹੜਾ ਅਕਾਲ ਤਖਤ ਤੇ ਬੈਠਾ ਸੀ ਨਾ ਕੁਲਦੀਪ ਸਿੰਘ ਗੜ੍ਹਗੱਜ, ਤੇ ਹੁਣ ਜਿਹੜਾ ਬਲਵੰਤ ਸਿੰਘ ਰਾਜੋਆਣਾ ਜੇਲ੍ਹ ਵਿੱਚ ਬੈਠਾ ਹੈ, ਜਿਹੜਾ ਕਹਿੰਦਾ ਸੀ ਅਸੀਂ ਮਾਰਿਆ ਮੁੱਖ ਮੰਤਰੀ ਬੇਅੰਤ ਸਿੰਘ ਨੂੰ, ਅਸੀਂ ਯੋਧੇ ਹਾਂ, ਤੇ ਉਹਨੇ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ ਕਹਿ ਲਈਏ ਜਾਂ ਬਾਦਲਾਂ ਨੂੰ ਕਹਿ ਲਈਏ, ਚਿੱਠੀ ਲਿਖਤੀ ਕਿ ਜਥੇਦਾਰ ਮੈਨੂੰ ਬਣਾਓ ਅਕਾਲ ਤਖਤ ਦਾ। ਮੈਂ ਗੱਲ ਜਿਉਣਾ ਮੋੜ ਦੀ ਕਰੂੰਗਾ, ਧਿਆਨ ਰੱਖਿਓ। ਕਿਉਂ ਕਿਹਾ ਉਹਨੇ? ਕਿਉਂਕਿ ਫਾਂਸੀ ਲੱਗਣੀ ਹੈ। ਇਹ ਜਿਹੜੇ ਯੋਧੇ ਸੀ ਨਾ, ਹੁਣ ਦਸਤ ਲੱਗੇ ਹੋਏ ਵੀ ਕਿਤੇ ਫਾਂਸੀ ਲਾ ਨਾ ਦੇਣ, ਵੀ ਜੇ ਜਥੇਦਾਰ ਬਣਾਤਾ ਹੋ ਸਕਦਾ ਕੋਈ ਰੈਲੀ ਰੂਲੀ ਹੋ ਜੇ, ਸ਼ਾਇਦ ਜਾਨ ਬਚ ਜੇ, ਹੋ ਸਕਦਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਕਹਿ ਦੇ ਵੀ ਜਥੇਦਾਰ ਨੂੰ ਫਾਂਸੀ ਕਾਹਨੂੰ ਦੇਣੀ ਹੈ। ਕਰਤੂਤਾਂ ਇਹਨਾਂ ਦੀਆਂ ਨੇ। ਹੁਣ ਗੱਲ ਕਰਦੇ ਹਾਂ ਵੀ ਜਿਉਣਾ ਮੋੜ ਤੇ ਡੋਗਰ। ਹੁਣ ਇਹੀ ਮੰਨਣਾ ਪੈਣਾ ਵੀ ਜਿਉਣਾ ਮੋੜ ਨਵਾਂ ਆ ਰਿਹਾ, ਤਖਤ ਦਾ ਜਥੇਦਾਰ ਬਲਵੰਤ ਸਿੰਘ ਰਾਜੋਆਣਾ, ਤੇ ਡੋਗਰ ਕੌਣ ਹੈ? ਕੁਲਦੀਪ ਸਿੰਘ ਗੜ੍ਹਗੱਜ। ਅੱਛਾ, ਮੈਂ ਇੱਕ ਨਾ ਹੋਰ ਤੁਹਾਨੂੰ ਗੱਲ ਕਹਿ ਦਿੰਦਾ, ਮੈਂ ਕਪਿਲ ਸ਼ਰਮਾ ਤਾਂ ਹੈ ਨਹੀਂ ਵੀ ਕਮੇਡੀ ਕਰਾਂ, ਮੈਂ ਤਾਂ ਗੱਲ ਕਰਨੀ ਹੈ, ਕੁਝ ਮੇਰਾ ਅੰਦਾਜ਼ ਹੁੰਦਾ ਹੈ ਗੱਲ ਕਰਨ ਦਾ। ਅੱਛਾ, ਇੱਕ ਵੇਟਰ ਸੀ, ਬਾਗੜ ਬਿੱਲਾ, ਜਿਹਨੇ ਪਕੌੜੇ ਖਵਾਏ ਸੀ ਪਨੀਰ ਵਾਲੇ ਪ੍ਰਕਾਸ਼ ਸਿੰਘ ਬਾਦਲ ਨੂੰ। ਅੱਛਾ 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 ਇੱਕ ਗੱਲ ਹੋਰ ਚੇਤੇ ਆ ਗਈ, ਹੁਣ ਉਹ ਵੀ ਸੁਣੀ ਲਓ। ਤੇ ਜਿਹੜਾ ਨੀਟਾ ਜਥੇਦਾਰ ਸੀ, ਉਹ ਵੀ ਪਕੌੜੇ ਖਾਣ ਗਿਆ ਸੀ ਰਾਘਵ ਚੱਢੇ ਦੇ ਵਿਆਹ ਤੇ ਗਿਆ ਸੀ ਨਾ, ਤੇ ਵੀਡੀਓ ਵਾਇਰਲ ਹੋ ਗਈ ਸੀ। ਆਉਂਦਿਆਂ ਸਾਰ ਹੀ ਠੋਕਤਾ। ਹਜੇ ਪਨੀਰ ਦੇ ਪਕੌੜੇ ਹਾਜ਼ਮ ਹੋਏ ਨਹੀਂ ਸੀ, ਉਹਦੀ ਦੇ ਖਬਰ ਤੇ ਖਬਰ, ਦੇ ਖਬਰ ਤੇ ਖਬਰ। ਇਧਰੋਂ ਢੱਡਰੀਆਂ ਵਾਲੇ ਨੂੰ ਸੱਦ ਕੇ ਸੇਵਾ ਲਾਈ ਸੀ ਪੰਜ ਸੌ ਇੱਕ ਰੁਪਏ ਦੀ ਦੇ ਕਰਾ ਕੇ, ਤੇ ਗੜਗੱਜ ਸਾਹਿਬ ਨੂੰ ਵੀ ਲੱਗਿਆ ਵੀ ਢੱਡਰੀਆਂ ਵਾਲਿਆਂ ਕੋਲੇ ਜਾ ਕੇ ਨਵੇਂ ਵੇਟਰ ਤੋਂ ਪਕੌੜੇ ਖਾਵਾਂਗੇ। ਮੈਨੂੰ ਲੱਗਦਾ ਵੀ ਪਕੌੜੇ ਢੱਡਰੀਆਂ ਵਾਲੇ ਤੋਂ ਖਾਧੇ ਨਹੀਂ ਜਾਣੇ, ਮਤਲਬ ਢੱਡਰੀਆਂ ਵਾਲੇ ਦੇ ਬਣੇ ਪਕੌੜੇ ਕੁਲਦੀਪ ਸਿੰਘ ਗੜਗੱਜ ਸ਼ਾਇਦ ਹੀ ਖਾ ਸਕੇ। ਉਦੋਂ ਪਹਿਲਾਂ ਪਹਿਲਾਂ ਰੱਸਾ ਲਵੇਟ ਦੇਣਗੇ, ਲੱਗਦਾ ਲੱਛਣ। ਅੱਛਾ, ਹੁਣ ਜਦੋਂ ਤੁਸੀਂ ਇਹ ਵੀਡੀਓ ਸੁਣੀ ਨਾ, ਮੇਰੇ ਲਈ ਕਈਆਂ ਦੇ ਦਿਮਾਗ ਵਿੱਚ ਚੱਲਦਾ ਹੋਣਾ ਵੀ ਇਹਨੂੰ ਕਿੱਦਾਂ ਬੰਦਾ ਬਣਾਈਏ, ਕਿੱਦਾਂ ਸੋਧਾ ਲਾਈਏ, ਕਿੱਦਾਂ ਇਹਦੀ ਜੀਭ ਲੁਤਰੋ ਲੱਗੀ ਹੈ ਵੱਡੀ ਗਿੱਠ ਦੀ, ਇਹ ਖਿੱਚੀਏ, ਇਹਨੂੰ ਬੰਦ ਕਰਾਈਏ, ਬੜੀਆਂ ਬਿਉਂਤਾਂ ਬਣਦੀਆਂ ਹੋਣਗੀਆਂ। ਪਰ ਗੱਲ ਚੇਤੇ ਰੱਖਿਓ, ਮੈਂ ਪੈਰਾਂ ਵਿੱਚ ਜੁੱਤੀ ਦੋ ਹਜ਼ਾਰ ਤੋਂ ਵੱਧ ਕਦੇ ਪਾਈ ਨਹੀਂ, ਜਿਹੜੀ ਹੁਣ ਪਾਈ ਹੈ ਉਹ ਤਾਂ ਹਜ਼ਾਰ ਕੁ ਰੁਪਈਏ ਦੀ ਹੈ। ਤੇ ਦੋ ਹਜ਼ਾਰ ਦੀ ਜੁੱਤੀ ਨੇ ਨਾ ਕਈਆਂ ਨੂੰ ਬੰਦੇ ਬਣਾਇਆ, ਜਿਹੜੇ ਕਹਿੰਦੇ ਕਹਾਉਂਦੇ ਸੀ ਨਾ, ਉਹ ਅੱਜ ਚੇਤੇ ਕਰਦੇ ਨੇ ਵੀ ਗਿਆਨੀ ਬੂਟਾ ਸਿੰਘ ਨੇ ਸਾਨੂੰ ਕੁਝ ਕਿਹਾ ਸੀ। ਆ ਜਿਹੜੇ ਹਰਨੇਕ ਸਿੰਘ ਨਿਊਜ਼ੀਲੈਂਡ ਵਰਗੇ ਕਹਿੰਦੇ ਆ ਨਾ ਕਿ ਗਿਆਨੀ ਜੀ ਦੇ ਦਿਮਾਗ ਨੂੰ ਗਿਆਨ ਚੜ੍ਹ ਗਿਆ। ਨਾਲ ਇਹ ਵੀ ਕਿਹਾ ਸੀ ਗਿਆਨੀ ਜੀ ਵੇਟ ਕਰਨੀ ਸੀ ਤੁਸੀਂ, ਤੇ ਕੱਲ੍ਹ ਨੂੰ ਸਟੇਟਮੈਂਟ ਆਉਣੀ ਹੈ ਇਹਨਾਂ ਦੀ ਵੀ। ਹੁਣ ਘੜੀ ਜਾਂਦੇ ਹੋਣਗੇ ਬੈਠੇ ਉੱਥੇ, ਕੀ ਕਹੀਏ ਸਾਡੇ ਭਾਈ ਸਾਹਿਬ ਵਾਸਤੇ ਚੰਗਾ ਹੋਇਆ, ਕੌਮ ਲਈ ਹੋਇਆ, ਇਹ ਸੋਚਦੇ ਹੋਣਗੇ। ਚਲੋ ਮੈਂ ਗੱਲ ਹੋਰ ਪਾਸੇ ਲੈ ਚੱਲਿਆ ਸੀ, ਕਾਹਨੂੰ ਤੁਹਾਨੂੰ ਬੋਰ ਕਰਨਾ। ਹੁਣ ਜਿਹੜੇ ਗੜਗੱਜ ਸਾਹਿਬ ਮੌਜੂਦਾ ਨੇ ਉਹ ਪੱਕੇ ਤਾਂ ਹੈ ਨਹੀਂ। ਇੱਕ ਸ਼ਬਦ ਵਰਤਦੇ ਹੁੰਦੇ ਨੇ, ਹੁਣ ਮੈਨੂੰ ਚੇਤੇ ਆ ਜੇ ਤਾਂ ਵਧੀਆ, ਕਾਰਜਕਾਰੀ। ਹਾਂ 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 ਕਾਰਜਕਾਰੀ ਨੇ ਕਹਿੰਦੇ। ਕਾਰਜਕਾਰੀ ਕੌਣ ਹੁੰਦਾ ਹੈ? ਦਫ਼ਤਰ ਦੇ ਵਿੱਚ ਨਾ ਫਾਈਲਾਂ ਫੂਲਾਂ ਚੱਕਣ ਵਾਸਤੇ, ਫੜਾਉਣ ਵਾਸਤੇ ਹੁੰਦਾ ਹੈ। ਜੇ ਦਫ਼ਤਰ ਵਾਲਾ ਜਿਹੜਾ ਮੇਨ ਬੰਦਾ ਹੁੰਦਾ, ਮੈਨੇਜਰ ਕਹਿ ਲਓ, ਜੇ ਉਹ ਨਾ ਹੋਵੇ ਉਦੋਂ ਬਾਅਦ ਦੇ ਵਿੱਚ ਚਿੱਠੀ ਪੱਤਰ ਲਿਖ ਦਿੰਦਾ, ਮਾੜਾ ਮੋਟਾ ਸਾਈਨ ਸੂਨ ਕਰ ਦਿੰਦਾ, ਕਾਰਜਕਾਰੀ ਉਸੇ ਨੂੰ ਕਿਹਾ ਜਾਂਦਾ।
ਕਿ ਜਥੇਦਾਰ ਸਾਹਿਬ ਨੇ ਬੜਾ ਰੋਹਬ ਦੇ ਨਾਲ ਕਿਹਾ ਸੀ, ਤੁਸੀਂ ਮੰਨਦੇ ਹੋ ਵੀ ਗਲਤੀਆਂ ਕੀਤੀਆਂ? ਤੇ ਮੂਹਰੋਂ ਹਾਂਜੀ ਸੱਤ ਵਜਨ। ਤੇ ਹੁਣ ਉਹ ਵੀ ਸੋਚਦਾ ਹੋਣਾ ਵੀ ਜਥੇਦਾਰ ਤਾਂ ਆਉਣ ਲੱਗਾ ਨਵਾਂ, ਹੁਣ ਕੀ ਕਰਾਂਗੇ। ਗੱਲਾਂ ਦੋ ਚੇਤੇ ਰੱਖ ਲਿਓ। ਜਿਹੜੇ ਬੰਦੇ ਮੈਨੂੰ ਪੁੱਠਾ ਸਿੱਧਾ ਜਿਹਾ ਬੋਲਦੇ ਨੇ, ਮੈਂ ਇਸ ਕਰਕੇ ਕਹਿਣਾ ਵੀ ਇਹ ਨਰੈਣੋ ਮਹੰਤ ਕਦੇ ਕਿਸੇ ਦੇ ਮਿੱਤ ਨਹੀਂ ਹੁੰਦੇ। ਤੁਹਾਨੂੰ ਲੱਗਿਆ ਵੀ ਜਥੇਦਾਰ ਕੌਮ ਦਾ ਜਥੇਦਾਰ ਹੈ, ਹਲੇ ਵੀ ਨਹੀਂ ਤੁਹਾਨੂੰ ਯਕੀਨ ਆਉਂਦਾ। ਬਾਦਲਾਂ ਨੇ ਸੱਦਿਆ ਸੀ ਫੋਨ ਕਰਕੇ, ਕੁਲਦੀਪ ਸਿੰਘ ਕਿਹੜੇ ਗੁਰਦੁਆਰੇ ਡਿਊਟੀ ਕਰਦਾ ਹੈ, ਆ ਜਾ ਫਿਰ ਤੇਰੀ ਲੋੜ ਹੈ, ਛੱਡ ਪਰੇ ਹੁਣ ਪਾਠ ਪੂਠ ਕਰਨੇ। ਮਾਫ ਕਰਨਾ, ਇਹ ਮੈਂ ਸ਼ਬਦ ਜਿਹੜੇ ਵਰਤੇ ਜਾਂਦੇ ਉਹੀ ਵਰਤ ਰਿਹਾ। ਪਾਠ ਕਰਨਾ ਹੁੰਦਾ, ਪਾਠ ਪੂਠ ਜਿਹੜੇ ਅਸੀਂ ਕਹਿੰਦੇ ਆ, ਇਹੀ ਕਿਹਾ ਹੋਣਾ ਸੁਖਬੀਰ ਨੇ। ਨਾ ਪੰਜਾਬੀ ਆਉਂਦੀ ਹੈ ਉਹਨੂੰ ਤੇ ਇੰਗਲਿਸ਼ ਵੱਲੋਂ ਵੀ ਹੱਥ ਤੰਗ ਹੀ ਹੈ, ਹਿੰਦੀ ਉੱਦਾਂ ਨਹੀਂ ਬੋਲਣੀ ਆਉਂਦੀ। ਇਹੀ ਕਿਹਾ ਹੋਣਾ, ਆ ਜਾ ਕੁਲਦੀਪ ਸਿੰਘ, ਆ ਛੱਡ ਪਾਠ ਪੂਠ ਕਰਨੇ, ਤੈਨੂੰ ਜਥੇਦਾਰ ਲਾਉਣੇ ਆ, ਆ ਚਾਰ ਪੰਜ ਕੰਮ ਨੇ ਇਹ ਕਰਦੇ, ਫਿਰ ਦੇਖਾਂਗੇ ਬਾਅਦ ਵਿੱਚ ਕੀ ਹੁੰਦਾ। ਪਤਾ ਇਹਨੂੰ ਵੀ ਹੈਗਾ ਸੀ ਮੇਰੇ ਨਾਲ ਇਦਾਂ ਹੀ ਹੋਣਾ। ਤੇ ਹੁਣ ਕੀ ਹੋਇਆ, ਹੁਣ ਮੀਡੀਆ ਰਾਹੀਂ ਨੈਰੇਟਿਵ ਬਣਾ ਦਿੱਤਾ, ਹਾਂਜੀ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋ ਚੁੱਕੀ ਹੈ, ਨਾਂ ਵੀ ਰਿਕਮੈਂਡ ਕਰਤਾ, ਥੋੜੇ ਸ਼ਬਦ ਇੰਗਲਿਸ਼ ਦੇ ਹੀ ਬੋਲਣੇ ਹੁੰਦੇ ਆ। ਹਾਂ ਹਾਂ ਸ਼ਾਇਦ ਗੱਲ ਬਣ ਜੇ, ਕਿਉਂਕਿ ਕੌਮ ਦੇ ਹੀਰੇ ਨੇ, ਕੌਮ ਦੇ ਯੋਧੇ ਨੇ, ਯੋਧੇ ਨਹੀਂ ਡਰਪੋਕ ਨੇ। ਉਹਨੇ ਤੁਹਾਨੂੰ ਚਿੱਠੀ ਤਾਂ ਲਿਖੀ ਹੈ ਵੀ ਜੇ ਜਥੇਦਾਰ ਮੈਂ ਬਣਾ ਦਿੱਤਾ ਸ਼ਾਇਦ ਕੋਈ ਤਰਸ ਕਰਕੇ ਮੈਨੂੰ ਫਾਂਸੀ ਨਾ ਲਾਵੇ। ਇਹ ਉਹ ਲੋਕ ਨੇ, ਜਾਣੀ ਕਿ ਜੇ ਇਹੋ ਜਿਹੇ ਬੰਦੇ ਅੱਜ ਚੀਕਾਂ ਮਾਰਦੇ ਨੇ, ਕੀ ਕਹਿੰਦੇ ਸੀ, ਅਸੀਂ ਮਾਰਿਆ ਬੇਅੰਤ ਸਿੰਘ ਨੂੰ, ਜੇ ਮਾਰਿਆ ਫਿਰ ਸਿੱਧੇ ਹੋ ਕੇ ਦਿਓ ਜਾਨ, ਡਰਦੇ ਕਿਉਂ, ਚੀਕਾਂ ਕਿਉਂ ਪੈਂਦੀਆਂ ਨੇ? ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਜੀ, ਸਾਡੀ ਕੌਮ ਦਾ ਅੰਦਰਲਾ ਜਿਹੜਾ ਮਤਲਬ ਕਿ ਕਹਿ ਲਈਏ ਮਨ ਜਾਂ ਅੰਦਰਲਾ ਕਹਿ ਲਈਏ, ਉਹ ਪਾਸੇ ਮੈਂ ਨਾ ਜਾਣਾ ਨਹੀਂ ਚਾਹੁੰਦਾ। ਜਿਹੜਾ ਅੰਦਰ ਕੂੜ ਕਬਾੜ ਹੈ ਨਾ ਭਰਿਆ ਹੋਇਆ, ਉਹ ਆ ਹੈ। ਤੇ ਹੁਣ ਇਹ ਸਾਰੀ ਗੱਲਬਾਤ ਕੱਲ੍ਹ ਤੱਕ ਤੁਸੀਂ ਰਿਸਰਚ ਕਰਿਓ ਵੀ ਬਲਵੰਤ ਸਿੰਘ ਰਾਜੋਆਣੇ ਨੂੰ ਕਿਉਂ ਜਥੇਦਾਰ ਲਾ ਰਹੇ ਨੇ, ਕੁਲਦੀਪ ਸਿੰਘ ਕੀ ਸੋਚਦਾ ਹੋਊ, ਤੇ ਪਛਤਾਉਂਦਾ ਢੱਡਰੀਆਂ ਵਾਲਾ ਵੀ ਹੋਣਾ ਵੀ ਕੀ ਕਰ ਬੈਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।